ਇੱਕ ਪਾਸੇ ਜਿੱਥੇ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਗਿਆ, ਉਧਰ ਦੂਜੇ ਪਾਸੇ ਹੁਣ ਦੂਜੀ ਸਿਆਸਤ ਵੀ ਸ਼ੁਰੂ ਹੁੰਦੀ ਦਿਖਾਈ ਦੇ ਰਹੀ ਹੈ। ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਮੁੜ ਤੋਂ ਸੰਮਣ ਭੇਜ ਦਿੱਤਾ ਗਿਆ ਤੇ ਇਹ ਸੰਮਣ ਲੁਧਿਆਣਾ ਦੀ ਪੱਛਮੀ ਚੋਣ ਤੋਂ 2 ਹਫ਼ਤੇ ਪਹਿਲਾਂ, ਲਗਭਗ 2 ਹਫ਼ਤੇ ਪਹਿਲਾਂ ਭੇਜ ਦਿੱਤਾ ਗਿਆ, ਜਿੱਥੇ ਬਾਕੀ ਪਾਰਟੀਆਂ ਪ੍ਰਚਾਰ ਦੇ ਵਿੱਚ ਰੁੱਝ ਗਈਆਂ ਨੇ, ਸਾਰੀਆਂ ਪਾਰਟੀਆਂ ਨੇ ਆਪੋ ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਉਧਰ ਦੂਜੇ ਪਾਸੇ ਹੁਣ ਵਿਜੀਲੈਂਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਭੇਜ ਕੇ 6 ਜੂਨ ਨੂੰ ਲੁਧਿਆਣਾ ਵਿਜੀਲੈਂਸ ਬਿਊਰੋ ਦਾ ਦਫ਼ਤਰ ਹੈ, ਉੱਥੇ ਡੀਐਸਪੀ ਅੱਗੇ ਪੇਸ਼ ਹੋਣ ਦੀ ਗੱਲ ਆਖ ਦਿੱਤੀ ਹੈ, ਨਿਰਦੇਸ਼ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਹ ਮਾਮਲਾ ਕਾਫੀ ਪੁਰਾਣਾ ਤੇ ਇਸ ਦੇ ਵਿੱਚ ਜੋ ਕੇਸ ਦਰਜ ਕੀਤਾ ਗਿਆ ਉਹ ਲਗਭਗ 5 ਮਹੀਨੇ ਪਹਿਲਾਂ ਦਰਜ ਕੀਤਾ ਗਿਆ। ਇਸ ਦਰਜ ਕੀਤੀ ਗਈ FIR ਵਿੱਚ ਇਲਜ਼ਾਮ ਇਹ ਲਗਾਏ ਗਏ ਨੇ ਕਿ ਭਾਰਤ ਭੂਸ਼ਣ ਆਸ਼ੂ ਸਮੇਤ ਹੋਰਨਾਂ 25 ਬੰਦੇ ਜਿਹੜੇ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਵੱਲੋਂ ਲੁਧਿਆਣਾ ਇੰਪਰੂਵਮੈਂਟ ਟਰਸਟ ਦੀ ਇੱਕ ਲਗਭਗ 5 ਏਕੜ ਦੀ ਜ਼ਮੀਨ ਹੈ ਜੋ ਇਸ ਨੂੰ ਇਸ ਕਮੇਟੀ ਨੂੰ ਇੱਕ ਚੈਰੀਟੇਬਲ ਸਕੂਲ ਬਣਾਉਣ ਲਈ ਦਿੱਤੀ ਗਈ ਸੀ, ਪਰ ਇਹਨਾਂ ਦੇ ਵੱਲੋਂ ਇਸ ਸਕੂਲ ਦੀ ਬਣਾਉਣ ਦੀ ਜਗ੍ਹਾ ਇਸ ਨੂੰ ਕਿਰਾਏ ਤੇ ਠੇਕੇ ਤੇ ਦੇ ਦਿੱਤਾ ਗਿਆ, ਜਿਸ ਦਾ ਇਸ ਦਾ ਦੁਰਉਪਯੋਗ ਇਸ ਜ਼ਮੀਨ ਦਾ ਕੀਤਾ ਗਿਆ ਤੇ ਇਸ ਸਕੂਲ ਮੈਨੇਜਮੈਂਟ ਟੀਮ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਮੈਨੇਜਮੈਂਟ ਕਮੇਟੀ ਦੇ ਮੈਂਬਰ ਭਾਰਤ ਭੂਸ਼ਣ ਆਸ਼ੂ ਵੀ ਨੇ ਤੇ ਹੋਰਨਾਂ 25 ਬੰਦੇ ਵੀ ਉਹ ਸ਼ਾਮਿਲ ਨੇ, ਜਿਨ੍ਹਾਂ ਨੂੰ ਇਹ ਵਿਜੀਲੈਂਸ ਬਿਊਰੋ ਦੇ ਵੱਲੋਂ ਸੰਮਣ ਭੇਜੇ ਗਏ ਨੇ। ਤੇ ਇਸ ਕਾਰਵਾਈ ਨੂੰ ਦੇਖਦਿਆਂ ਹੋਇਆਂ ਕਾਂਗਰਸੀ ਆਗੂ ਸੀਐਮ ਭਗਵੰਤ ਮਾਨ ਖਿਲਾਫ ਟੁੱਟ ਕੇ ਪੈਂਦੇ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਕਿ ਚੋਣਾਂ ਦੇ ਮਾਹੌਲ ਦੇ ਵਿੱਚ ਕਾਂਗਰਸ ਪਾਰਟੀ ਆਪਣਾ ਪ੍ਰਚਾਰ ਨਾ ਕਰ ਸਕੇ, ਆਪਣੀ ਹਾਰ ਨੂੰ ਦੇਖਦੇ ਹੋਇਆਂ ਸੀਐਮ ਭਗਵੰਤ ਮਾਨ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਹੈ। ਪ੍ਰਤਾਪ ਸਿੰਘ ਬਾਜਵਾ ਨੇ ਤਾਂ ਸੀਐਮ ਭਗਵੰਤ ਮਾਨ ਦਾ ਦਿਮਾਗੀ ਸੰਤੁਲਨ ਖਰਾਬ ਦੱਸ ਦਿੱਤਾ ਹੈ। ਇਸ ਕਾਰਵਾਈ ਨੂੰ ਲੈ ਕੇ ਪ੍ਰਤਾਪ ਬਾਜਵਾ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਭਗਵੰਤ ਮਾਨ ਆਪਣਾ ਦਿਮਾਗੀ ਸੰਤੁਲਨ ਗਵਾ ਚੁੱਕੇ ਹਨ, ਹੁਣ ਇੱਕ ਪੂਰੇ ਤਾਨਾਸ਼ਾਹ ਵਾਂਗ ਕੰਮ ਕਰ ਰਹੇ ਹਨ। ਲੁਧਿਆਣਾ ਪੱਛਮੀ ਉਪ ਚੋਣ ਤੋਂ ਠੀਕ ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ ਨਿਸ਼ਾਨਾ ਬਣਾਉਣ ਲਈ ਰਾਜ ਏਜੰਸੀਆਂ ਦੀ ਦੁਰਵਰਤੋਂ ਕਰਨਾ ਦਰਸਾਉਂਦਾ ਹੈ ਕਿ ਆਪ ਕਿੰਨੀ ਡਰੀ ਹੋਈ ਹੈ। ਇਹ ਬਦਲਾਖੋਰੀ ਦੀ ਰਾਜਨੀਤੀ ਕੰਮ ਨਹੀਂ ਕਰੇਗੀ। ਲੁਧਿਆਣਾ ਦੇ ਲੋਕ 19 ਜੂਨ ਨੂੰ ਆਮ ਆਦਮੀ ਪਾਰਟੀ ਨੂੰ ਇੱਕ ਇਤਿਹਾਸਕ ਸਬਕ ਸਿਖਾਉਣਗੇ। ਇਸ ਪ੍ਰਕਾਰ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਕਿ ਆਪਣੀ ਹਾਰ ਨੂੰ ਦੇਖਦੇ ਹੋਏ ਸੀਐਮ ਭਗਵੰਤ ਮਾਨ ਵੱਲੋਂ ਅਜਿਹੇ ਕਦਮ ਚੁੱਕੇ ਜਾ ਰਹੇ ਨੇ ਤੇ ਉਹਨਾਂ ਦਾ ਦਿਮਾਗੀ ਸੰਤੁਲਨ ਖਰਾਬ ਹੋ ਚੁੱਕਿਆ ਹੈ। ਇਸੇ ਨੂੰ ਲੈ ਕੇ, ਇਸ ਕਾਰਵਾਈ ਨੂੰ ਲੈ ਕੇ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਆਪਣਾ ਬਿਆਨ ਜਾਰੀ ਕੀਤਾ ਗਿਆ ਹੈ ਤੇ ਇਸ ਬਿਆਨ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਇਹੀ ਗੱਲ ਦੁਹਰਾ ਦਿੱਤੀ ਗਈ ਹੈ ਕਿ ਭਾਰਤ ਭੂਸ਼ਣ ਆਸ਼ੂ ਆਪਣਾ ਚੋਣਾਂ ਦੇ ਵਿੱਚ ਪ੍ਰਚਾਰ ਨਾ ਕਰ ਸਕੇ, ਉਸ ਨੂੰ ਦਿਮਾਗੀ ਤੌਰ ਤੇ ਵੀ ਪਰੇਸ਼ਾਨ ਕੀਤਾ ਜਾਵੇ। ਇਹੀ ਰਣਨੀਤੀ ਮਾਨ ਸਰਕਾਰ ਦੇ ਵੱਲੋਂ, ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਅਪਣਾਈ ਜਾ ਰਹੀ ਹੈ ਤੇ ਜਾਣਬੁੱਝ ਕੇ ਭਾਰਤ ਭੂਸ਼ਣ ਆਸ਼ੂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਆਪਣੀ ਹਾਰ ਨੂੰ ਚੋਣਾਂ ਦੇ ਵਿੱਚ ਸਵੀਕਾਰਦਿਆਂ ਹੋਇਆਂ ਇਹ ਸਾਰਾ ਕੁਝ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਜਾ ਰਿਹਾ ਹੈ। ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਇਸ ਕੀਤੀ ਕਾਰਵਾਈ ਤੋਂ ਬਾਅਦ ਕਾਂਗਰਸੀ ਆਗੂ ਭੜਕਦੇ ਦਿਖਾਈ ਦੇ ਰਹੇ ਨੇ ਤੇ ਇਸ ਵਿਜੀਲੈਂਸ ਬਿਊਰੋ ਦੇ ਵੱਲੋਂ ਭੇਜੇ ਗਏ ਸੰਮਨ ਦੀ ਨਿਖੇਧੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਦੇ ਵੱਲੋਂ ਵੀ ਕੀਤੀ ਜਾ ਚੁੱਕੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਸੂਬਾ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਦਾ ਕੀ ਕਹਿਣਾ ਹੈ, ਉਹਨਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਰਤ ਭੂਸ਼ਣ ਆਸ਼ੂ ਨੂੰ ਸੱਦਣਾ ਇਸ ਤੋਂ ਸ਼ਰੇਆਮ ਨਜ਼ਰ ਆ ਰਿਹਾ ਕਿ ਇਹ ਆਮ ਆਦਮੀ ਪਾਰਟੀ ਦੀ ਬੁਖਲਾਹਟ ਹੈ। ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਚੁਣਾਵ ਹਾਰ ਰਹੀ ਹੈ, ਸੋ ਇਸ ਕਰਕੇ ਉਹਨਾਂ ਨੇ ਸੰਮਨ ਜਾਰੀ ਕੀਤਾ। ਉਹਨਾਂ ਕੋਲ ਕੋਈ ਚਾਰਾ ਨਹੀਂ ਪਿਆ। ਨਹੀਂ, ਇਲੈਕਸ਼ਨਾਂ ਦੇ ਚੱਲਦੇ ਹੋਏ ਕੋਈ ਪਾਰਟੀ ਜਾਂ ਕੋਈ ਇਸ ਤਰ੍ਹਾਂ ਪੁਲਿਸ ਕਿਸੇ ਨੂੰ ਸੰਮਨ ਕਰਦੀ ਹੈ? ਇਹ ਗੈਰ ਅਧਿਕਾਰਿਤ ਤਰੀਕੇ ਦੇ ਨਾਲ ਇਹ ਕੰਮ ਕੀਤਾ ਗਿਆ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਦੀ ਵੀ ਉਲੰਘਣਾ ਕਰਦਾ ਹੈ ਤੇ ਲੋਕਤੰਤਰ ਦੀ ਔਰ ਕਨਸਟੀਟਿਊਸ਼ਨ ਦੀ ਵੀ ਉਲੰਘਣਾ ਕਰਦਾ ਹੈ। ਸੋ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਮੁਕੰਮਲ ਤੌਰ ਤੇ ਔਰ ਨਾਲ ਦੀ ਨਾਲ ਇੱਕ ਵਾਰਨਿੰਗ ਔਰ ਚੇਤਾਵਨੀ ਦੇਣਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਦਿੱਲੀ ਵਾਲਿਆਂ ਨੂੰ ਔਰ ਖਾਸ ਕਰਕੇ ਪੰਜਾਬ ਦੇ ਵਿਜੀਲੈਂਸ ਬਿਊਰੋ ਨੂੰ। ਅਗਰ ਤੁਸੀਂ ਇਸ ਤਰ੍ਹਾਂ ਦੀ ਕੋਈ ਹਰਕਤ ਕੀਤੀ ਤਾਂ ਫਿਰ ਲੈਣੇ ਦੀਆਂ ਦੇਣੀਆਂ ਪੜ ਜਾਣੀਆਂ। ਇਹ ਕਾਇਦੇ ਕਾਨੂੰਨ ਦੇ ਵਿੱਚ ਗਲਤ ਹੈ ਔਰ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਆਪਦਾ ਸੰਮਨ ਸੁਮਨ ਲਿਆ, ਇਹਨੂੰ ਵਾਪਸ ਲਓ ਔਰ ਬਾਅਦ ਦੀ ਗੱਲ ਹੈ, ਇਸ ਤਰ੍ਹਾਂ ਦਾ ਜਿਹੜੇ ਕੰਮ ਹੈ ਇਹ ਨਹੀਂ ਕਰਨੇ ਚਾਹੀਦੇ ਔਰ ਤੁਸੀਂ ਮੁਕੰਮਲ ਤੌਰ ਤੇ ਹਾਰ ਆਪਣੀ ਮੰਨ ਚੁੱਕੇ ਹੋ।
ਪੰਜਾਬ ਕਾਂਗਰਸ ਇਸ ਤੇ ਕੀ ਐਕਸ਼ਨ ਕਰਨ ਜਾ ਰਹੀ ਹੈ?
ਉਹ
ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਸੰਮਨ ਕੀਤੇ ਸੀਗੇ, ਸਾਰੀ ਪੰਜਾਬ ਕਾਂਗਰਸ ਇਕੱਠੀ ਹੁੰਦੀ ਨਜ਼ਰ ਆਈ ਸੀ।
ਦੇਖੋ, ਪੂਰੀ ਦੀ ਪੂਰੀ ਪੰਜਾਬ ਕਾਂਗਰਸ ਇਸ ਮੁੱਦੇ ਤੇ 100% ਇਕੱਠੀ ਹੈ। ਅਸੀਂ ਲੜਾਈ ਲੜਾਂਗੇ। ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੁੰਦੇ ਹੋਏ ਜੇ ਆਸ਼ੂ ਜੀ ਨੂੰ ਸੰਮਨ ਤੇ ਸੱਦਿਆ ਤੇ ਫਿਰ ਇੱਟ ਨਾਲ ਇੱਟ ਖੜਕਾ ਦਿਆਂਗੇ, ਲੜਾਈ ਲੜਾਂਗੇ, ਡਟ ਕੇ ਮੁਕਾਬਲਾ।
ਅੱਜ ਸੱਦਿਆ ਗਿਆ ਸੀਗਾ ਪਰ ਅੱਜ ਗਏ ਨਹੀਂ, ਜਿੱਦੇ ਬੁਲਾਏ ਤੇ ਜਾਓਗੇ?
ਜੋ ਫੈਸਲਾ, ਮੈਂ ਹੁਣ ਲੁਧਿਆਣੇ ਚੱਲੇ, ਜੋ ਫੈਸਲਾ ਸਾਰੇ ਰਾਏ ਕਰਕੇ ਬਣੇਗਾ ਪ੍ਰੋਗਰਾਮ, ਫਿਰ ਵੇਖਾਂਗੇ ਕੀ ਹੁੰਦਾ। ਇਸ ਤਰ੍ਹਾਂ ਨਹੀਂਗਾ ਵੀ ਜਦੋਂ ਮਰਜ਼ੀ ਤੁਸੀਂ ਕਿਸੇ ਨੂੰ ਸੱਦ ਲਓ ਤੇ ਡਰਾ ਦਿਓ। ਇਹ ਕੰਮ ਡਰਾ ਡਰਾਈ ਵਾਲਾ ਹੁਣ ਚੱਲਣਾ ਨਹੀਂਗਾ, ਸਮਾਂ ਪੂਰਾ ਹੋ ਗਿਆ।
ਚੋਣਾਂ ਤੋਂ ਕੋਈ ਉਮੀਦ ਰੱਖਦੇ ਹੋ?
ਚੋਣਾਂ ਤੋਂ ਉਮੀਦ ਹੈ ਕਿ ਬਹੁਤ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਆ ਜਿਹੜੇ ਇਹੋ ਜਿਹੇ ਕਾਰਨਾਮੇ ਸਾਡੇ ਵਾਸਤੇ ਸ਼ੁਭ ਸੰਕੇਤ ਹੈ।
ਠੀਕ।